ਸਿਮਰਨ ਕੇਂਦਰ ਜੋ ਕਿ ਕੋਟਕਪੂਰਾ ਵਿਖੇ ਸਥਾਨ ਬਣਿਆ ਹੋਇਆ ਹੈ, ਦਾਸ ਵੀ ਉਸ ਸਥਾਨ ਤੇ ਕਾਫੀ ਸਮੇਂ ਦਾ ਜੁੜਿਆ ਹੋਇਆ ਹੈ। ਤੇ ਸਾਡੇ ਸਤਿਕਾਰਯੋਗ ਬਾਬਾ ਰਾਜਾ ਜੀ ਉਹ ਵੀ ਹਾਜ਼ਰੀ ਲਵਾ ਕੇ ਗਏ ਅਤੇ ਆਪਣੇ ਦਰਮਿਆਨ ਸਾਡੇ ਵੱਡੇ ਵੀਰ ਜੀ ਬਲਤੇਜ ਸਿੰਘ ਜੀ ਉਹ ਵੀ ਆਏ ਹੋਏ ਨੇ। ਸੋ ਉਹਨਾਂ ਦੇ ਨਾਲ ਕਾਫੀ ਸਮਾਂ ਸੰਗਤ ਕੀਤੀ ਹੈ। ਸੋ ਗੁਰਮੁਖ, ਇੱਕ ਪਾਠ ਕਰਵਾ ਲੈਣਾ, ਬਾਣੀ ਪੜ੍ਹਾ ਲੈਣੀ, ਇਹ ਅਲੱਗ ਗੱਲ ਹੈ। ਜਿਹੜਾ ਆਪਾਂ ਕੋਲ ਬੈਠ ਕਰਕੇ ਸਰਵਣ ਕਰ ਲੈਣਾ, ਨਾਲ ਪੜ੍ਹਨਾ, ਇਹ ਬਹੁਤ ਵੱਡੀ ਗੱਲ ਹੈ। ਸੋ ਇਸ ਪਰਿਵਾਰ ਨੇ ਬੜੀ ਹੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਦਾ ਸਤਿਕਾਰ ਵੀ ਕੀਤਾ, ਗੁਰਬਾਣੀ ਵੀ ਸਰਵਣ ਕੀਤੀ ਅਤੇ ਜਿੰਨੇ ਵੀ ਸਿੰਘ ਗ੍ਰੰਥੀ ਸਾਹਿਬਾਨ, ਜਾਪੀ ਸਾਹਿਬਾਨ ਆਏ, ਸਭਨਾਂ ਦਾ ਬੜੇ ਪਿਆਰ ਦੇ ਨਾਲ, ਅਦਬ ਦੇ ਨਾਲ ਸਨਮਾਨਿਤ ਵੀ ਕੀਤਾ ਤੇ ਸਤਿਕਾਰ ਵੀ ਕੀਤਾ। ਤੇ ਸਤਿਗੁਰੂ ਜੀ ਵੀ ਬਚਨ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿੱਤ ਲਾਏ। ਜੋ ਵੀ ਭਾਵਨਾ ਨਾਲ, ਸ਼ਰਧਾ ਦੇ ਨਾਲ ਸੇਵਾ ਕਰਦਾ ਹੈ, ਸਤਿਗੁਰੂ ਜੀ ਰਹਿਮਤਾਂ ਬਖਸ਼ਿਸ਼ਾਂ ਕਰ ਦਿੰਦੇ ਨੇ, ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦਿੰਦੇ ਨੇ। ਸੋ ਸਾਰੇ ਹੀ ਗ੍ਰੰਥੀ ਸਾਹਿਬਾਨਾਂ ਨੂੰ ਸਰੋਪਾਓ, ਰਾਗੀ ਜਥਿਆਂ ਨੂੰ ਸਰੋਪਾਓ ਦੀ ਬਖਸ਼ਿਸ਼ ਹੋਈ ਹੈ। ਸੋ ਆਓ ਜਕਾਰਿਆਂ ਦੇ ਨਾਲ ਸਾਰੇ ਸਿੰਘਾਂ ਦਾ ਹੌਸਲਾ ਅਫਜ਼ਾਈ ਕਰੀਏ ਜੀ। ਇੱਕੋ ਹੀ ਜਕਾਰਾ ਸਾਰੀ ਸੰਗਤ ਨੇ ਭਾਈ ਰਲ ਕਰਕੇ ਰਸਨਾ ਪਵਿੱਤਰ ਕਰਨੀ ਹੈ। ਬੋਲੇ ਸੋ ਨਿਹਾਲ। ਸੋ ਸਤਿਗੁਰਾਂ ਦੇ ਅੰਮ੍ਰਿਤ ਮਿਕੜਾ। ਆਪਣੇ ਜਥੇਦਾਰ ਬਾਬਾ ਜੀ ਮੇਹਰ ਸਿੰਘ ਜੀ ਆਓ ਜੀ। ਆ ਜਾਓ ਵੀ ਇੱਥੇ ਆ ਜਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨੂੰ ਬਾਅਦ
ਬੋਲੇ ਸੋ ਨਿਹਾਲ।
ਸਾਥ। ਤੁਹਾਡੇ ਬੇਟੇ ਦੇ
ਬੋਲੇ ਸੋ ਨਿਹਾਲ।
ਅੱਜ ਰਾਜ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।